ਨਾਨਕ ਨਾਮ ਮਿਲੇ ਤਾਂ ਜੀਵਾ ਤਨ ਮਨ ਥੀਵੇ ਹਰਿਆ।
ਸ਼ਲੋਕ ਮਹਿਲਾ ਪੰਜਵਾਂ। ਵਿਛੋਹੇ ਜੰਬੂਰ ਖਵੈ ਨਾ ਵੰਜਨ ਗਾਖੜੇ, ਜੇ ਸੋ ਧਣੀ ਮਿਲਨ ਨਾਨਕ ਸੁਖ ਸੰਭੂ ਸੱਚ। ਵਾਹਿਗੁਰੂ ਦੇ ਨਾਲ ਦੇਖੋ ਨਾ ਵਿਛੋੜੇ ਦੀ ਖੇਡ ਜਾਂਦੀ। ਜੰਬੂਰ ਦੀ ਜਿਵੇਂ ਵਾਹਿਗੁਰੂ ਜੀ ਨੇ ਗੱਲ ਸਮਝਾਈ ਦਿੱਤੀ ਆਪਾਂ ਨੂੰ ਸਾਰੀ ਬਾਣੀ ਦੀ ਵਿਚਾਰ ਦੇ ਵਿੱਚ। ਜੰਬੂਰ ਵਾਹਿਗੁਰੂ ਇੱਕ ਔਜ਼ਾਰ ਦਾ ਨਾਂ ਹੈ ਜਿਹਦੇ ਨਾਲ ਵਾਹਿਗੁਰੂ ਸਜ਼ਾਵਾਂ ਦਿੱਤੀਆਂ ਜਾਂਦੀਆਂ ਹਨ, ਤਸੀਹੇ ਦਿੱਤੇ ਜਾਂਦੇ ਹਨ। ਆਪਾਂ ਨੂੰ ਜਿਵੇਂ ਪਤਾ ਹੀ ਹੈ ਬਾਬਾ ਬੰਦਾ ਸਿੰਘ ਜੀ ਬਹਾਦਰ ਜਰਨੈਲ ਮਹਾਨ ਕੌਮ ਦੇ, ਉਹਨਾਂ ਨੂੰ ਜਦੋਂ ਸ਼ਹੀਦ ਕੀਤਾ ਗਿਆ ਤੇ ਜੰਬੂਰ ਦੇ ਨਾਲ ਹੀ ਮਾਸ ਉਹਨਾਂ ਦਾ ਖਿੱਚਿਆ ਗਿਆ ਸੀਗਾ। ਉਹਨਾਂ ਦੇ ਬੇਟੇ ਦਾ, ਪੁੱਤਰ ਦਾ, ਉਹਨਾਂ ਦੇ ਜਿਹੜਾ ਕਲੇਜਾ ਕੱਢ ਕੇ ਦੇਖੋ ਉਹਨਾਂ ਦੇ ਮੂੰਹ 'ਚ ਪਾਇਆ ਗਿਆ, ਕਿੰਨਾ ਉਹਨਾਂ ਨੇ ਕੀਤਾ। ਇੱਥੇ ਗੁਰੂ ਸਾਹਿਬ ਨੇ ਉਸ ਜੰਬੂਰ ਦੀ ਗੱਲ ਕੀਤੀ ਹੈ। ਜਿਹੜੇ ਦੁੱਖ ਦੇ ਵਿਛੋੜੇ ਦੇ ਦੁੱਖ ਨੇ ਨਾ ਵਾਹਿਗੁਰੂ, ਵਿਛੋੜਾ ਕਿੱਥੋਂ ਆ? ਕਿਰਤ ਕਰਮ ਕੇ ਵਿਛੜੇ, ਕੀਤੇ ਕਰਮਾਂ ਕਰਕੇ ਹੋਇਆ ਹੋਇਆ ਵਿਛੋੜਾ, ਆਪਣੇ ਕੀਤੇ ਹੋਏ ਕਰਮਾਂ ਕਰਕੇ ਜਿਹੜਾ ਵਿਛੋੜਾ ਹੋਇਆ ਹੋਇਆ ਸਾਡਾ, ਵਾਹਿਗੁਰੂ ਨਾਲੋਂ ਵਿਛੜੇ ਹੋਏ ਆ ਆਪਾਂ। ਹੁਣ ਆਪਾਂ ਨੂੰ ਮਹਿਸੂਸ ਨਹੀਂ ਹੁੰਦਾ, ਗੁਰੂ ਮਹਿਸੂਸ ਕਰਵਾ ਰਹੇ ਨੇ, ਕਰਵਾਉਣਾ ਚਾਹੁੰਦੇ ਨੇ, ਸਾਡੇ ਅੰਦਰ ਉਹ ਚੀਜ਼ ਭਰਨਾ ਚਾਹੁੰਦੇ ਨੇ ਕਿ ਪੁੱਤਰ ਦੇਖ ਤੂੰ ਵਿਛੜਿਆ ਹੋਇਆ ਹੈ, ਤੈਨੂੰ ਇਸ ਗੱਲ ਦਾ ਭੋਰਾ ਵੀ ਫਿਕਰ ਨਹੀਂ, ਤੂੰ ਵਾਹਿਗੁਰੂ ਨਾਲੋਂ ਵਿਛੜਿਆ ਹੈ, ਮਿਲਣਾ ਸੀਗਾ ਤੇ ਤੂੰ ਵਾਹਿਗੁਰੂ ਬੇਫਿਕਰਾ ਬੇਪਰਵਾਹ ਹੋ ਕੇ ਤੁਰਿਆ ਫਿਰਦਾ, ਆਪ ਹੁਦਰੀਆਂ ਕਰਦਾ, ਤੇਰੇ ਅੰਦਰ ਕਦੇ ਸਿੱਲ ਉੱਠੀ ਨਹੀਂ ਇਹੋ ਜਿਹੀ, ਤੇਰੇ ਅੰਦਰ ਨਹੀਂ ਆਇਆ ਇਹੋ ਜਿਹਾ ਕੋਈ ਮਤਲਬ ਵੀ ਤੈਨੂੰ ਮਹਿਸੂਸ ਹੋਇਆ ਹੋਵੇ ਮੈਂ ਵਾਹਿਗੁਰੂ ਨਾਲ ਵਿਛੜਿਆ ਹੋਇਆ, ਦੁੱਖ ਆਇਆ ਹੋਵੇ ਕਦੇ। ਵਿਛੋੜੇ ਦੇ ਦੁੱਖ ਉਸ ਜੰਬੂਰ ਵਾਂਗੂ ਹਨ, ਸਹਾਰੇ ਨਹੀਂ ਜਾਂਦੇ। ਹੁਣ ਜਿਨ੍ਹਾਂ ਨੂੰ ਵਾਹਿਗੁਰੂ ਸਾਹਿਬ ਜੀ ਨੇ ਸਮਝਾ ਦਿੱਤਾ ਹੈ ਨਾ, ਜਿਹੜੇ ਜੁੜੇ ਹੁੰਦੇ ਨੇ ਉਹਨਾਂ ਵਾਸਤੇ ਤੇ ਵਾਕਈ ਮਰਨ ਹੋ ਜਾਂਦਾ ਹੈ ਵਾਹਿਗੁਰੂ। ਜਿਹੜਾ ਨਾਮ ਦੀ ਇੱਕ ਵਿਸਰ ਜਾਵੇ ਕਿਤੇ ਨਾਮ ਸਿਮਰਨ ਸੰਗਤ, ਤੇ ਉਹ ਦਿਹਾੜੀ ਨਹੀਂ ਉਹਦੀ ਬੀਤਦੀ, ਸਾਰੀ ਦਿਹਾੜੀ ਐਂ ਲੰਘਦੀ ਜਿਵੇਂ ਪਤਾ ਨਹੀਂ ਮੇਰਾ ਕੁਛ ਗਵਾਚ ਗਿਆ ਜਾਂ ਮੇਰਾ ਕੁਛ ਖਤਮ ਹੀ ਹੋ ਗਿਆ ਵਿੱਚੋਂ, ਮਰਨ ਹੋ ਜਾਂਦਾ। ਵਿਛੋੜੇ ਦੇ ਦੁੱਖ ਏਦਾਂ ਦੇ ਆ, ਜੰਬੂਰ ਵਾਂਗੂ ਸਹਾਰੇ ਨਹੀਂ ਜਾਂਦੇ, ਗਾਖੜੇ। ਜੇ ਸੋ ਧਣੀ ਮਿਲਨ ਨਾਨਕ ਸੁਖ ਸੰਭੂ ਸੱਚ। ਜੇਕਰ ਮਾਲਕ ਮੈਨੂੰ ਮਿਲ ਪਵੇ ਤਦ ਨਾਨਕ, ਹੇ ਨਾਨਕ ਮੈਂ ਸਾਰੇ ਦਿਨ ਸੱਚੇ ਆਰਾਮ ਨੂੰ ਪ੍ਰਾਪਤ ਕਰਦਾ। ਆਰਾਮ ਕੀ ਹੈ ਵਾਹਿਗੁਰੂ? ਸੱਚ ਦੇ ਵਿੱਚ। ਸੱਚ ਕੀ ਹੈ ਵਾਹਿਗੁਰੂ? ਤੇ ਵਾਹਿਗੁਰੂ ਦੇ ਵਿੱਚ ਕੀ ਹੈ? ਸੁੱਖਾਂ ਦਾ ਦਾਤਾ ਹੈ, ਸੁੱਖ ਹੀ ਸੁੱਖ ਨੇ, ਆਨੰਦ ਹੀ ਆਨੰਦ ਹੈ, ਖੇੜਾ ਹੀ ਖੇੜਾ ਹੈ, ਕੋਈ ਦੁੱਖ ਨਹੀਂ, ਕੋਈ ਤਕਲੀਫ ਨਹੀਂ, ਕੋਈ ਕੁਛ ਨਹੀਂ। ਆਨੰਦ ਦੇ ਵਿੱਚ ਬੈਠਾ ਸਿਮਰਨ ਕਰਦਾ ਬੰਦਾ ਸੱਚਖੰਡ।
ਦੁਨਿਆਵੀ ਤੌਰ ਤੇ ਵੀ ਜਦੋਂ ਵਿਚਰਦਾ ਆ ਸੰਸਾਰ ਦੇ ਅੰਦਰ, ਉਹ ਦੁੱਖਾਂ ਨੂੰ ਪਰਵਾਹ ਹੀ ਨਹੀਂ ਕਰਦਾ। ਜੋ ਨਰ ਦੁੱਖ ਮੈਂ ਦੁੱਖ ਆ ਵੀ ਜਾਵੇ ਤੇ ਪਰਵਾਹ ਹੀ ਕੋਈ ਨਹੀਂ, ਕਿਹੜੀ ਗੱਲ ਹੈ? ਉਹਦੇ ਹੁਕਮ ਦੀ ਖੇਡ ਨੂੰ ਸਮਝਦਾ ਹੋਇਆ ਨਾਮ ਜਪਦਾ ਜਾਏ, ਸਾਰੇ ਪ੍ਰਾਪਤ ਹੋ ਜਾਂਦੇ, ਸਾਰੇ ਸੁੱਖ ਨੂੰ ਮਿਲ ਜਾਂਦੇ, ਦੁਨਿਆਵੀ ਵੀ, ਅਧਿਆਤਮਿਕ ਵੀ, ਆਤਮਿਕ ਵੀ, ਸਾਰੇ ਸੁੱਖ ਨੂੰ ਮਿਲ ਜਾਂਦੇ। ਗੁਰੂ ਪਾਤਸ਼ਾਹ ਦੀ ਕਿਰਪਾ ਉਹਦੇ ਤੇ ਹੋ ਜਾਂਦੀ ਹੈ। ਵਾਹਿਗੁਰੂ ਮਿਲ ਪਵੇ, ਗੁਰੂ ਨਾਨਕ ਮਿਲ ਜਾਣ, ਅੰਮ੍ਰਿਤ ਦੀ ਦਾਤ ਮਿਲ ਜਾਏ, ਸਿਮਰਨ ਮਿਲ ਜਾਏ, ਸੰਗਤ ਮਿਲ ਜਾਏ, ਚਰਨ ਧੂੜ ਮਿਲ ਜਾਏ, ਜੀਵਨ ਬਦਲ ਜਾਏ, ਸੁਭਾਅ ਬਦਲ ਜਾਏ, ਤੇ ਸੁੱਖ ਆਪੇ ਹੀ ਆਵੇਗਾ। ਇਹਦੇ ਵਿੱਚ ਕੋਈ ਸ਼ੱਕ ਹੀ ਨਹੀਂ ਹੈਗਾ। ਵਾਹਿਗੁਰੂ ਇਹ ਪ੍ਰੈਕਟੀਕਲ ਹੈ, ਮੇਰਾ ਆਪਣੇ ਜੀਵਨ ਦਾ ਪ੍ਰੈਕਟੀਕਲ ਹੈ, ਮੇਰਾ ਖੁਦ ਦਾ। ਕਿਉਂਕਿ ਜਦੋਂ ਨਹੀਂ ਸੀ ਸੋਝੀ ਆਈ, ਜਦੋਂ ਨਹੀਂ ਸੀ ਪਤਾ ਲੱਗਾ ਕਿਸੇ ਗੱਲਾਂ ਦਾ, ਤੇ ਵਾਹਿਗੁਰੂ ਜੀ ਉਹ ਬਸ ਉਹ ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ, ਰੁਲਦੇ ਫਿਰਦੇ ਸੀ ਗਲੀਆਂ ਮੁਹੱਲਿਆਂ ਦੇ ਵਿੱਚ, ਰੁਲਦੇ ਫਿਰਦੇ ਸੀਗੇ, ਕੁਰਹਿਤਾਂ ਕਰਦੇ ਸੀਗੇ, ਵਿਕਾਰ ਭੋਗਦੇ ਸੀਗੇ, ਪਤਾ ਹੀ ਨਹੀਂ ਸੀ ਕਿਸੇ ਗੱਲ ਦਾ ਰੱਬ ਕੀ ਹੈ, ਵਾਹਿਗੁਰੂ ਕੀ ਹੁੰਦਾ ਤੇ ਵਾਹਿਗੁਰੂ ਕਹਿਣ ਨਾਲ ਮਿਲ ਕੀ ਜਾਂਦਾ, ਪਤਾ ਹੀ ਕੱਖ ਨਹੀਂ ਸੀਗਾ। ਜਦੋਂ ਦਾ ਗੁਰੂ ਸਾਹਿਬ ਨੇ ਕਿਰਪਾ ਕੀਤੀ, ਵਾਹਿਗੁਰੂ ਬਖਸ਼ਿਸ਼ ਕੀਤੀ, ਮਹਾਰਾਜ ਨੇ ਆਪ ਇਹ ਗੱਲ ਮੈਨੂੰ ਸਮਝਾਈ। ਪਾਤਸ਼ਾਹ ਨੇ ਕਹਿੰਦੇ ਪੁੱਤਰ ਘਬਰਾ, ਕਿਸੇ ਗੱਲੋਂ ਕਦੇ ਪਰਵਾਹ ਨਾ ਕਰਿਓ, ਕਰਿਓ ਕਿਸੇ ਗੱਲੋਂ ਕਦੀ ਪਰਵਾਹ ਨਾ ਕਰਿਓ, ਗੁਰੂ ਮੇਰੇ ਸੰਗ ਸਦਾ ਹੈ ਨਾਲ। ਇਹ ਬੋਲ ਮਹਾਰਾਜ ਨੇ ਮੈਨੂੰ ਫਤਿਹਗੜ੍ਹ ਸਾਹਿਬ ਵੀ ਗੱਲ ਕੀਤੀ। ਜਦੋਂ ਮੈਂ ਗੁਰਦੁਆਰਾ ਗੁਰਚਰਨ ਕਵਲ ਸਾਹਿਬ, ਜਦੋਂ ਨਾ ਚਰਨ ਕਵਲ ਸਾਹਿਬ ਮਾਛੀਵਾੜੇ ਸਾਹਿਬ ਗਿਆ, ਨੰਗੇ ਪੈਰੀ ਸੀਗਾ, ਉੱਥੇ ਬਹਿ ਕੇ ਗੁਰੂ ਸਾਹਿਬ ਨੇ ਸਿਮਰਨ ਕਰਵਾਇਆ ਜਦੋਂ ਨਾ, ਤੇ ਦੁਨੀਆ ਹੈਰਾਨ ਸੀਗੀ ਵਾਹਿਗੁਰੂ, ਸੜਕ ਦੇ ਉੱਤੇ ਬਹਿ ਕੇ, ਸੜਕ ਦੇ ਉੱਤੇ ਬਹਿ ਕੇ ਸਿਮਰਨ ਕਰਵਾਇਆ। ਸੜਕ ਦੇ ਗਲੀਆਂ 'ਚ ਫਿਰਦਾ ਸੀ, ਸੜਕ ਤੇ ਇੱਥੇ ਬਹਿ ਗਿਆ ਚੌਂਕੜਾ ਮਾਰ ਕੇ, ਚੌਂਕ ਦੇ ਵਿੱਚ ਬਹਿ ਕੇ ਤੇ ਸਿਮਰਨ ਚੱਲਿਆ ਸੀ ਵਾਹਿਗੁਰੂ, ਕਿਤੇ ਵਾਹਿਗੁਰੂ ਵਾਹਿਗੁਰੂ ਹੋ ਰਹੀ ਸੀ। ਤੇ ਦੁਨੀਆ ਕਹਿੰਦੀ ਪਾਗਲ ਹੈ, ਨੰਗੇ ਪੈਰੀ ਸੀਗੀ, ਪਾਟਾ ਜਿਹਾ ਪਰਨਾ ਬੰਨਿਆ ਹੋਇਆ ਸੀਗਾ, ਕੱਪੜੇ ਮੈਲੇ ਸੀਗੇ, ਘਰੋਂ ਕੁੱਟ ਪਈ ਹੋਈ ਸੀਗੀ, ਵੱਡੇ ਭਰਾ ਨੇ ਕੁੱਟਿਆ ਬਹੁਤ ਸੀ, ਮੈਨੂੰ ਬੜਾ ਮਾਰਿਆ ਸੀ। ਕਿਉਂ? ਸ਼ਰਾਬਾਂ ਪੀਂਦਾ ਸੀ, ਬੁਰੇ ਹਾਲ, ਬਾਂਕੇ ਦਿਹਾੜੇ ਸੀਗੇ। ਬਸ ਉਦੋਂ ਹੀ ਗੁਰੂ ਸਾਹਿਬ ਨੇ ਕਹਿ ਦਿੱਤਾ ਪੁੱਤਰ ਮੈਂ ਆ ਗਿਆ। ਜਦੋਂ ਆ ਗਏ ਤੇ ਫਿਰ ਐਡੀ ਕਿਰਪਾ ਕੀਤੀ ਮਹਾਰਾਜ ਨੇ, ਫਤਿਹਗੜ੍ਹ ਸਾਹਿਬ ਲੈ ਕੇ ਉੱਥੇ ਮਾਤਾ ਗੁਜਰ ਕੌਰ ਦੀ ਗੋਦ 'ਚ ਬਿਠਾ ਕੇ ਵੀ ਸਿਮਰਨ ਕਰਾਇਆ। ਤੇ ਉਦੋਂ ਵੀ ਇਹ ਗੱਲ ਕਹੀ ਸੀ, ਪੁੱਤਰ ਮੈਂ ਤੇਰੇ ਨਾਲ, ਮੈਂ ਤੇਰੇ ਨਾਲ ਹਾਂ, ਅੱਜ ਵੀ ਤੇਰੇ ਨਾਲ ਹੀ ਹਾਂ, ਹੁਣ ਵੀ ਤੇਰੇ ਨਾਲ ਹੀ ਹਾਂ, ਆਪਣੇ ਨਾਲ ਹੁਣ ਵੀ ਬੈਠੇ ਗੁਰੂ ਸਾਹਿਬ ਦੇਖੋ ਐਨ ਬਿਰਾਜਮਾਨ ਸਿੰਘਾਸਨ ਤੇ ਸੰਗਤ ਬੈਠੀ ਹੋਈ ਹੈ, ਅੱਖਾਂ ਬੰਦ ਕਰਕੇ ਤੁਸੀਂ ਦੇਖੋ ਨਜ਼ਾਰਾ ਜਿਹਾ। ਇਹ ਮੇਰੇ ਪਿਤਾ ਦੀਆਂ ਖੇਡਾਂ ਨੇ ਸਾਰੀਆਂ। ਤੋ ਸਾਡੇ ਵੱਡੇ ਭਾਗ ਨੇ ਵਾਹਿਗੁਰੂ, ਸਾਨੂੰ ਗੁਰੂ ਸਾਹਿਬ ਉਹ ਚੀਜ਼ ਦੇਣਾ ਚਾਹੁੰਦੇ ਆ ਨਾ ਵਾਹਿਗੁਰੂ ਜੋ ਦੁਨੀਆ ਕੋਲ ਹੈ ਹੀ ਨਹੀਂ, ਸੰਸਾਰ ਕੋਲ ਨਹੀਂ ਹੈ ਕਿਸੇ ਕੋਲ। ਸਾਨੂੰ ਉਹ ਸੋਝੀ, ਉਹ ਗਿਆਨ ਬਖਸ਼ ਰਹੇ ਨੇ ਗੁਰੂ ਪਾਤਸ਼ਾਹ। ਸਾਡੇ ਕੋਲ ਗੁਰੂ ਸਾਹਿਬ ਨੇ ਸੇਵਾ ਬਹੁਤ ਲੈਣੀ ਹੈ ਅਜੇ ਵਾਹਿਗੁਰੂ, ਅਜੇ ਹੋਰ ਸੇਵਾ ਲੈਣੀ ਹੈ।
ਬੜੀ ਸਵਾਹ ਲੈਣੀ ਗੁਰੂ ਪਾਤਸ਼ਾਹ ਨੇ। ਉਹਦੇ ਵਾਸਤੇ ਸਾਨੂੰ ਸਾਰਿਆਂ ਨੂੰ ਤਿਆਰ ਕੀਤਾ ਜਾ ਰਿਹਾ, ਸਾਰਿਆਂ ਨੂੰ ਤਿਆਰ ਕੀਤਾ ਜਾ ਰਿਹਾ, ਬੱਚਿਆਂ ਨੂੰ, ਮਾਤਾਵਾਂ ਨੂੰ, ਭੈਣਾਂ ਨੂੰ, ਧੀਆਂ ਨੂੰ, ਬਜ਼ੁਰਗਾਂ ਨੂੰ, ਸਭ ਨੂੰ ਗੁਰੂ ਸਾਹਿਬ ਤਿਆਰ ਕਰ ਰਹੇ ਬਿਠਾ ਕੇ ਆਪ। ਜਿਵੇਂ ਗੱਲ ਕੀਤੀ ਨਾ ਵਾਹਿਗੁਰੂ ਜੀ ਨੇ, ਬਿਲਕੁਲ ਨਹੀਂ ਵਾਹਿਗੁਰੂ, ਬਿਲਕੁਲ ਸਹੀ ਗੱਲ ਆਖੀ ਹੈ ਵੀ ਕਿਸੇ ਦੇ ਵਿੱਚ ਕਿਸੇ ਦੇ ਨਾਲ ਕੋਈ ਈਰਖਾ ਪੱਖ ਰੱਖ ਕੇ ਜਦੋਂ ਆਪਾਂ ਗੱਲ ਕਰਾਂਗੇ ਤੇ ਫਿਰ ਵਾਹਿਗੁਰੂ ਬਖਸ਼ਿਸ਼ ਨਹੀਂ ਹੋਣੀ। ਬੋਲ ਵਾਹਿਗੁਰੂ ਰਿਹਾ। ਜਦੋਂ ਆਪਾਂ ਨੂੰ ਪਤਾ ਲੱਗ ਗਿਆ ਨਾ ਵੀ ਬੋਲ ਹੀ ਵਾਹਿਗੁਰੂ ਰਿਹਾ, ਗੱਲ ਹੀ ਗੁਰਮਤਿ ਦੀ ਹੋ ਰਹੀ ਹੈ, ਗੱਲ ਹੀ ਗੁਰੂ ਦੀ ਹੋ ਰਹੀ ਹੈ, ਗੱਲ ਹੀ ਸਿਮਰਨ ਦੀ ਭਗਤੀ ਦੀ ਹੋ ਰਹੀ ਹੈ, ਫਿਰ ਉੱਥੇ ਆਪਾਂ ਕੋਈ ਕਿੰਤੂ ਪਰੰਤੂ ਨਹੀਂ ਕਰ ਸਕਦੇ ਕਿਸੇ ਵੀ ਆਹ ਠੀਕ ਨਹੀਂ, ਆਹ ਗਲਤ ਨਹੀਂ। ਬਸ ਗੱਲ ਗੁਰੂ ਦੀ ਹੈ ਨਾ, ਸਮਝਾਉਣਾ ਕਰ ਰਿਹਾ ਗੁਰੂ ਵੀ ਪੁੱਤਰ ਏਦਾਂ ਏਦਾਂ ਕਰਕੇ ਜੀਵਨ ਜਾਚ ਇਹ ਸਿੱਖ। ਕਿਉਂ? ਜਿਵੇਂ ਨਾ ਕਹਿੰਦੇ ਦੇਖੋ ਪਹਿਲੇ ਪੰਜਵੇਂ ਦੂਜੇ ਸ਼ਲੋਕ ਦੇ ਵਿੱਚ ਕਹਿੰਦੇ ਜਮੀ ਵਸੰਦੀ ਪਾਣੀਐ ਈਂਧਨ ਰਖੈ ਪਾਹੇ, ਨਾਨਕ ਸੋ ਸ਼ਉ ਆਹੇ ਜਾਂ ਕੈ ਆਡਲ ਹੱਬ ਕੋ। ਸਾਰਿਆਂ 'ਚ ਪਾਣੀ ਆ, ਆਪਾਂ ਨੂੰ ਦੁਬਾਰਾ ਦੁਬਾਰਾ ਉਹ ਗੱਲਾਂ ਨਹੀਂ ਦੁਹਰਾਉਣੀਆਂ, ਪਰ ਫਿਰ ਵੀ ਗੁਰੂ ਸਾਹਿਬ ਕਹਿੰਦੇ ਪੁੱਤਰ ਦੇਖ ਲੈ, ਸਭ ਮੈਂ ਜੋਤ ਜੋਤ ਹੈ ਸੋਏ ਦਾ ਕਨਸੈਪਟ ਇੱਥੇ ਹੀ ਆਉਣਾ ਹੈ। ਜਿਵੇਂ ਸਾਰਿਆਂ ਦੇ ਵਿੱਚ ਧਰਤੀ ਦੇ ਵਿੱਚ ਪਾਣੀ ਹੈ, ਪਾਣੀ ਦੇ ਵਿੱਚ ਹੀ ਧਰਤੀ ਟਿਕੀ ਹੋਈ ਹੈ, ਲੱਕੜ ਦੇ ਵਿੱਚ ਅੱਗ ਹੈ, ਸਾਰਿਆਂ ਦੇ ਵਿੱਚ ਮੈਂ ਬੈਠਾ, ਸਾਰਿਆਂ ਦੇ ਵਿੱਚ ਮੈਂ ਬੈਠਾ। ਆਸਰਾ ਵੀ ਦਿੰਦਾ ਰਿਹਾ, ਪਾਣੀ ਨੂੰ ਆਸਰਾ ਧਰਤੀ ਨੇ ਦਿੱਤਾ। ਨਾਨਕ ਸੋ ਸ਼ਹਿ ਆਹੇ, ਸ਼ਹੁ ਆਹੇ ਜਾਂ ਕਹਿ ਆਡਲ ਹੱਬ। ਉਹਦੀ ਤਾਂਘ ਕਰਿਆ ਕਰੋ, ਉਹਦਾ ਆਸਰਾ ਥੱਪਿਆ ਕਰੋ ਬਸ ਹਰ ਵੇਲੇ ਵਾਹਿਗੁਰੂ ਦਰਸ਼ਨ ਦੇ, ਸਿਮਰਨ ਕਰਾ, ਭਗਤੀ ਕਰਾ। ਹਰੇਕ ਜੀਵ ਸਾਰੇ ਸੰਸਾਰ ਦੇ ਵਿੱਚ ਵਿਚਰ ਰਿਹਾ ਤੇ ਸਾਰੇ ਸੰਸਾਰ ਦੇ ਵਿੱਚ ਵਾਹਿਗੁਰੂ ਲੁਕਿਆ ਹੋਇਆ ਆਸਰੇ ਹੱਬ ਕੋ, ਹਰੇਕ ਜੀਵ ਦੇ ਵਿੱਚ ਮੇਰਾ ਵਾਹਿਗੁਰੂ ਹੈ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।